ਯਾਰ ਜਦੋਂ ਤੋਂ ਕਾਪਲੇ ਪੰਜਾਬ ਪੁੱਛੇ ਉਹ ਚ ਕੱਲ ਸਾਡੀ ਸੀਆਈਏ ਤੋਂ ਵੀ ਟੀਮ ਨੇ ਥੋੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ ਕੱਲ ਅਸੀਂ ਇੱਕ ਜਿਹੜੀ ਤਰ੍ਹਾਂ ਦੇ ਜਿਹੜੇ ਚੱਕੀ ਗੁਰਸਾਂ ਦੇ ਚੈਕਿੰਗ ਕਰ ਰਹੇ ਸਨ ਤਾਂ ਆਪਣੀ ਇੱਕ ਉਸੇ ਸੰਬੰਧਤ ਕੁਝ ਉਹਦੇ ਜਿਹੜੇ ਲਿਵਰਸੀ ਰੋਡ ਸਾਹਮਣੇ ਨੂੰ ਵਾਲਾ ਜਿਹੜੇ ਸਾਰੇ ਹੈਗੇ ਜਦੋਂ ਫਿਰ ਇਹਨਾਂ ਨੇ ਇੱਕ ਗੱਡੀ ਨੂੰ ਚੈੱਕ ਕੀਤਾ ਹੈਗਾ ਲੈਂਟੇਰਾ ਗੱਡੀ ਹੈਗੀ ਚੇਟੇਰਾ ਗ੍ਰੀ 81 55 ਉਹ ਚ ਜਿਹੜੇ ਕੀ ਹੈਗੇ ਆ ਇਹ ਚਾਰ ਵਿਅਕਤੀ ਸਨ ਨੌਜਵਾਨ 25 23 33 ਸਾਲਾਂ ਦੇ ਸਨ ਚਾਰੇ ਜਿਹੜੇ ਹੈਗੇ ਉਹਨਾਂ ਨੇ ਚੈੱਕ ਕੀਤਾ ਗੱਡੀ ਨੂੰ ਚੈੱਕ ਕੀਤਾ ਸਾਨੂੰ 8 ਗੱਟੇ ਜਿਹੜੇ ਹੈਗੇ ਆ ਉਸ ਤੋਂ ਦੇ ਮਿਲੇ ਆ ਕੁੱਲ ਜਿੰਮਫਾਇਦੇ 200 ਕਿਲੋ ਜਿਹੜੀ ਹੈਗੀ ਉਹ ਮਿਲੀ ਹੋਈ ਹੈ ਲਈ ਜੀ 25 ਕਿਲੋ ਪਰ ਗੱਟਾ ਮਿਲੀ ਹੈਗੀ ਹੈ ਤੋ ਫਿਰ ਐਸੀ ਇਸ ਤਰ੍ਹਾਂ ਦੀ ਚੱਲਦੀ ਉਹਨਾਂ ਤੇ ਇੱਕ ਮੁਕਦਮਾ ਐਡੀਪੀਐਸੀ ਤਹਿ ਰਾ ਜਿਹੜੀ 15 ਸੀ ਹੁੰਦੀ ਆ ਉਹਦੇ ਤਹਿਤ ਪੁਲਿਸ ਸਟੇਸ਼ਨ ਕੈਂਟ ਜੇ ਰਿਜਿਸਟਰ ਕੀਤਾ ਹੈਗਾ ਜਿਹੜਾ ਪਤਾ ਸਾਨੂੰ ਲੱਗਾ ਜਿਹੜੇ ਦੋਸ਼ੀ ਹੈਗੇ ਚਾਰੋਂ ਜਿਹੜੇ ਹੈਗੇ ਉਹਨਾਂ ਦੀ ਪਿੰਡ ਤਾਂ ਹੈਗੀ ਆਪਣੇ ਜੀਂ ਦਰਿਆਣੇ ਦੇ ਤੇ ਇੱਕ ਮਤਲਬਦਾ ਹੈਗਾ ਤੇ ਇਹ ਇਹਨਾਂ ਚ ਦੋ ਦੋਸ਼ੀ ਜਿਹੜੇ ਹੈਗੇ ਆ ਇਹਨਾਂ ਤੇ ਪਹਿਲਾਂ ਵੀ ਐਡੀਪੀਐਸੀ ਸੈਕਟਰ ਦੇ ਜਿਹੜੇ ਮੁਕਦਮੇ ਦਰਜੇ ਹੈਗੇ ਨੇ ਜਣਕੀ ਜਿਹੜਾ ਤੇ ਜਤਿੰਦਰ ਉਹਦੇ ਤੇ ਇੱਕ ਮੁਕਦਮਾ ਦਰਜ ਹੈ ਤੇ ਜਿਹੜਾ ਦੂਜਾ ਰਾਮ ਜਾਨ ਅਗਾ ਉਹਦੇ ਤੇ ਤਿੰਨ ਮੁਕਦਮੇ ਦਰਜਾ ਬਾਕੀਆਂ ਦਾ ਵੀ ਜਿਵੇਂ ਇਨਕਿਵਿਟਿਅ ਪਿਛੋਕੜ ਚੈੱਕ ਕਰ ਰਹੇ ਆ ਹੋ ਸਕਦਾ ਉਹਨਾਂ ਤੇ ਵੀ ਹੋਣ ਤੇ ਇਹਨਾਂ ਦਾ ਵੀ ਜਾਨਕੀ ਸਾਰਿਆਂ ਦੇ ਪਿਛੋਕੜ ਚੈੱਕ ਹੋ ਰਿਹਾ ਹੈ ਹੋਰ ਵੀ ਮੁਕਦਮੇ ਨਿਕਲ ਕੇ ਆ ਸਕਦੇ ਨੇ ਇੱਕ ਗੱਲ ਹੋਰ ਵੀ ਸਾਡੇ ਜਿਹੜੀ ਪਤਾ ਲੱਗੀ ਹੈ ਕਿ ਇਹ ਬੰਦੇ ਦੋ ਜਿੰਨਾ ਚ ਅੱਗੇ ਬੜੇ ਵੈਲ ਕੁਆਲਿਫਾਈਡ ਹੈਗੇ ਨੇ ਇੱਕ ਨੇ ਐਮ ਐਸ ਸੀ ਕੀਤੀ ਹੈ ਇੱਕ ਨੇ ਪੀ ਐ ਜਾਨਕੀ ਕੀਤੀ ہوئی ਹੈ ਕੀ ਹੁਣ ਅੱਗੇ ਅਸੀਂ ਤਫਤੀਸ਼ ਕਰ ਰਹੇ ਆ ਕਿਉਂਕਿ ਬਾਹਰਲੇ ਬੰਦੇ ਹੈਗੇ ਆ ਮਾਚਲ ਤੇ ਹਰਿਆਣੇ ਦੇ ਇੱਥੇ ਕਿਉਂ ਮੈਂ ਸਾਡੀ ਚੱਲਦੀ ਹੈ ਕਿ ਪਹਿਲੀ ਦੀ ਗੱਲ ਕਿੱਥੋਂ ਲੈ ਕੇ ਆਏ ਸੀ ਜਾਨਕੀ ਸੋਰਸ ਕੀ ਹੈ ਬੈਕਗਰਾਉਂਡ ਲਿਖ ਕੇ ਜਿੰਨੂੰ ਆਨੇ ਆ ਤੇ ਬਾਕੀ ਜਿਹੜੀ ਮੇਨ ਗੱਲ ਹੈ ਕਿ ਇੱਥੇ ਜਿਹੜੀ ਕੀਏ ਕਿਨੂੰ ਵੇਚਦੀ ਹੈ ਤੇ ਕਿੰਨੇ ਸਮੇਂ ਤੋਂ ਵੇਚ ਰਹੀ ਹੈ ਹੁਣ ਇਹ ਸਾਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਕਰਾਂਗੇ ਸਰ ਪਤਾ ਲੱਗਿਆ ਕਿ ਸਪਲਾਈ ਬਠਿੰਡੇ ਕਾਸੀਆ ਗਏ ਕਿਤੇ ਲੈ ਕੇ ਜਾਂਦੇ ਤੇ ਕੇਰਾ ਮੋਢਲੀ ਜਿੰਨਾ ਕਿ ਸਾਨੂੰ ਪਤਾ ਲੱਗਾ ਜੀ ਕੇਰਾ ਦੇ ਬਠਿੰਡੇ ਦਾ ਪਤਾ ਲੱਗਾ ਕਿ ਬਠਿੰਡੇ ਚ ਵੀ ਸਪਲਾਈ ਕਰਦੇ ਸਰ ਇਹ ਕਾਰਕਿਸਤੀ ਹੈ ਸਰ ਇਹਨਾਂ ਦੀ ਆਪਦੀ ਹੈ ਇਹ ਵਾਦੀ ਹੁਣ ਆਰਐਸਜੀ ਵੀ ਕੀ ਕਹਿੰਦੇ ਹੈਗੇ ਆ ਅੱਜ ਕੱਲ੍ਹ ਕਈ ਮਰੀਂ ਗਾਂ ਦੁਕਾਨ ਐਫਡੀਐਮਟਸ ਤੋਂ ਵੀ ਵਿਕਿਆ ਨੇ ਹੁਣ ਅਸੀਂ ਆਰਟੀਓ ਦੇ ਆਫਿਸਾਂ ਨਾਲ ਵੀ ਉਤੋਂ ਤਾਲ ਮਿਲ ਕਰਕੇ ਪਤਾ ਸਾਨੂੰ ਐਗਜੈਕਟ ਪਤਾ ਲੱਦੂਗਾ ਕਿ ਅੱਜ ਦੀ ਤਰੀਕ ਜਿੱਦਨੇ ਜੋ ਜ਼ੁਰਮ ਹੋਇਆ ਉਸ ਤਰੀਕੇ ਚ ਕਿਦੀ ਮਾਤੀ ਕਰਦੀ ਹੈ ਐਸ ਪਰ ਰਿਪੋਰਟਸ ਸਰ ਇਸ ਮਾਮਲੇ ਜਿਸ ਦਾ ਸਾਰੇ ਬਾਤ ਰਹੇ ਜੀ ਇਹ ਸਿਰਫ ਰਸਾਇਣਿਕ ਸਪਲਾਈ ਹੈ ਜਾਂ ਕੋਈ ਹੋਰ ਵੀ ਸੰਬੰਧ ਹੈਗਾ ਪੰਜਾਬ ਨਾਲ ਇਹਨਾਂ ਦੇ ਨਸ਼ੇ ਇੱਥੇ ਤੇ ਬੀਸੀ ਕ੍ਰਿਆ ਜਿੰਨਾ ਕਿ ਸਾਨੂੰ ਹੁਣ ਤੱਕ ਪਤਾ ਲੱਗਿਆ ਇਹਨਾਂ ਵਿੱਚ ਜਿੰਝੇ ਸੜਕੋਂ ਡਿਮਾਂਡ ਲਾ ਕੇ ਪਤਾ ਕਰਾਂਗੇ ਜਿੰਨਾ ਕਿ ਇਹਨਾਂ ਨੇ ਦੱਸਿਆ ਕਿ ਇਹ ਇੱਥੇ ਸਪਲਾਈ ਕਰਦੇ ਸੀ ਤੁਹਾਨੂੰ ਆਸ ਜਾ ਆਪ ਵੀ ਕੋਈ ਨਸ਼ੇ ਪੱਤੇ ਦੀ ਆਦਤ ਹੈ ਸਰ ਨਹੀਂ ਹਜੇ ਜਿਤਾਈ ਦੀ ਕੋਈ ਗੱਲ ਸਾਹਮਣੇ ਨਹੀਂ ਬਾਕੀ ਹਜੇ ਤਾਂ ਹੀ ਐ ਸੱਚ ਉਹਨਾਂ ਨੇ ਜੋ ਕੁਛ ਹੈ ਉਹਨਾਂ ਨੇ ਨਹੀਂ ਇਸ ਚੀਜ਼ ਦਾ ਸਿੰਧਗੀ ਨਹੀਂ ਕਰਦੇ ਸਰ ਇਹਨਾਂ ਚ ਐਮ ਐਸ ਸੀ ਕੌਣ ਲਾ ਦੇ ਦਾ ਜਿਹੜਾ ਤੁਸੀ ਐਮ ਐਸ ਸੀ ਜਤਿੰਦਰ ਜਤਿੰਦਰ ਇਸ ਤੇ ਪਹਿਲਾਂ ਨਹੀਂ ਐਨ ਡੀ ਪੀ ਐਸ ਦਾ ਫਿਰ ਈਜ਼ੀ ਮਨੀ ਹੈ ਜਾਂ ਵੀ ਰੋਟੀਆਂ ਵੀ ਈਜ਼ੀ ਮਨੀ ਹੈ ਜੀ ਇੱਲੀ ਚਲੋ ਈਜ਼ੀ ਮਨੀ ਕਹਿ ਲਓ ਲੀਵਰ ਆਫ ਕਰਾਈਮ ਕਹਿ ਲਓ ਕੁਝ ਵੀ ਕਹਿ ਲਓ ਤੇ ਬਟ ਹੁਣ ਜਿੱਦਾਂ ਤੁਹਾਨੂੰ ਇਹ ਦੱਸ ਦਿਆਂ ਕਿ ਜਿਹੜਾ ਵੀ ਈਜ਼ੀ ਮਨੀ ਹੈ ਇਲਗੋਟਨ ਮਨੀ ਹੈ ਵੈਸੇ ਤਾਂ ਇਹ ਸਾਰਾ ਇਲੀਗਲ ਮਨੀ ਹੈਗਾ ਇਹਦੀ ਵੀ ਹੁਣ ਸਾਡੀ ਜਿਹੜੀ ਤਫਤੀਸ਼ੀ ਹੈਗੀ ਤਫਤੀਸ਼ ਕਰਕੇ ਤੇ ਜਿਹੜੀ ਇਲੀਗਲੀ ਅਕਵਾਇਰਡ ਪ੍ਰਾਪਰਟੀ ਹੈਗੀ ਹੈ ਜੀ ਉਹ ਅਸੀਂ ਜ਼ਬਤ ਕਰ ਦੇਣੀ ਹੈਗੀ ਹੈ ਚਾਹੀ ਉਹ ਈਜ਼ੀ ਸੀ ਤੇ ਜੋ ਵੀ ਸੀ ਹੁਣ ਉਹ ਸਾਰਾ ਇਹ ਫ੍ਰੀਜ਼ ਕਰਾ ਦੇਵਾਂਗੇ ਸਰ ਇਹਨਾਂ ਵਿੱਚ ਤਿੰਨ ਹਰਿਆਣੇ ਦੇ ਇੱਕ ਹਮਤੂਰ ਆਪਸ ਸੰਬੰਧਿਤ ਕਿਵੇਂ ਆਏ ਕਿ ਜਿਹੜੇ ਹਰਿਆਣੇ ਵਾਲੇ ਹੈਗੇ ਆ ਇੱਕ ਦੂਜੇ ਕਿਉਂਕਿ ਪੁਰਾਣੇ ਸਮੇਂ ਤੋਂ ਕੰਮ ਕਰਦੇ ਨੇ ਤਾਂ ਇੱਕ ਦੂਜੇ ਨੂੰ ਪਹਿਲਾਂ ਪੁਰਾਣੇ ਜਾਣਦੇ ਸੀ ਇਸ ਕੰਮ ਵਿੱਚ ਉਹ ਮਲਬਜ਼ ਹੈਗੇ ਆ ਫਿਰ ਉਹ ਕਿਸੇ ਦੇ ਨਾਲ ਫਿਰ ਲਿੰਕ ਆਈ ਜਾਂਦੇ ਆ ਬਾਕੀ ਹੋਰ ਕਿਸੇ ਕ੍ਰਾਈਮ ਨਾਲ ਜੁੜੇ ਹੋਏ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਪਛੂਕੜਾ ਜਿੱਦੀ ਕੁਮੜੀ ਪਤਾ ਲੱਗੀ ਤੁਹਾਨੂੰ ਦੱਸ ਤੀ ਹੈ ਤੇ ਬਾਕੀ ਹੋਰ ਜਿਹੜੀ ਕ੍ਰਿਮਨ ਪਸ਼ੋਕੜ ਚ ਕਈ ਵਾਰੀ ਉਹਨਾਂ ਚ ਵੀ ਇਹਨਾਂ ਦੀ ਸਾਜ਼ਗਾਟ ਹੁੰਦੀ ਉਹ ਹੋਣਾ ਹੀ ਪਤਾ ਨਹੀਂ ਕਿੱਥਾ ਸੋ ਇਹਨਾਂ ਦੇ ਪ੍ਰਾਪਰਟੀ ਇੱਥੇ ਰਹਿੰਦੇ ਉੱਥੇ ਸੀ ਜੋ ਫੀਰ ਹੋਏਗੀ ਜਿੱਥੇ ਪ੍ਰਾਪਰਟੀ ਹੁੰਦੀ ਹੈ ਉਹ ਨਹੀਂ ਉੱਥੀ ਹੋ ਅੱਲਾ ਬੰਡਾ ਉਹ ਤੁਸ ਤਾਲਮਿਲ ਕਰੇਗਾ ਬਿਲਕੁਲ ਬਿਲਕੁਲ ਆਇਡੈਂਟੀਫਾਈ ਅਸੀਂ ਕਰਕੇ ਉੱਥੇ ਤੇ ਜਿਹੜੀਆਂ ਸਮਰੱਥ ਰੌਟ ਜਿਹੜੀ ਤੇ ਫ੍ਰੀਜ਼ ਕਰਦੀ ਹੈ ਕੰਪੀਟੈਂਟ ਅਥਾਰਟੀ ਉੱਤੇ ਹੈਗੀ ਹੈ ਜਿੱਦਿਨੀ ਐਨਡੀਪੀਏ ਐਕਟ ਦੀ ਉਹ ਅਸੀਂ ਆਇਡੈਂਟੀਫਾਈ ਕਰਕੇ ਉੱਤੇ ਕੇਸ ਬਣਾ ਕੇ ਭੇਜਦੇ ਹਾਂ ਉਹ ਆਰਡਰ ਕਰਦੇ ਹਾਂ ਕਿ ਉੱਥੇ ਜਾ ਕੇ ਅਸੀਂ ਫ੍ਰੀਜ਼ਿੰਗ ਆਰਡਰ ਜਾਨੀ ਕਿ ਘਰ ਦੇ ਬਾਹਰ ਚਸਤਾ ਕਰਦੇ ਹਾਂ ਫਿਰ ਉੱਥੇ ਦੀਆਂ ਜਿਹੜੀਆਂ ਰੈਲੇਵੈਂਟ ਅਥਾਰਟिटीज ਨੇ ਚਾਹੀਏ ਉਹ ਰੈਵਿਊ ਅਥਾਰਟिटीज ਨੇ ਚਾਹੀਏ ਜੋ ਈਓ ਵੀ ਇੰਟਰਾਂ ਦੀ ਪ੍ਰਾਪਰਟੀ ਉਹਨਾਂ ਨੂੰ ਵੀ ਨੋਟੀਫਾਈ ਕਰ ਦਿੰਦੇ ਹਾਂ ਐਸਪੀ ਸਾਹਿਬ ਮੈਂ ਆ ਇਹਨੇ ਕ੍ਰੈਮ ਮੰਡਰਸ ਨੂੰ ਮੁਸਮਾਨ ਕੱਟੁੰਦੇ ਨੇ ਕਿ ਉਹ ਸਿੱhle ਇੱਕ ਸਾਲ ਇੰਨਾ ਚ ਮੁਸਲਮਾਨ ਮਰਦਾਨਾ ਨੂੰ ਰਾਤ ਲਾਗੇ ਕੰਪੀਟਾਈ ਜਾ ਰਿਹਾ ਉਹ ਦੇਖੀਏ ਇਹਨਾਂ ਦਾ ਮਕਸਦ ਹੈ ਇਹੋ ਜੀ ਤੁਸੀਂ ਜੀ ਕੋ ਗਰੀ ਜੀ ਇਹ ਗੱਲ ਮੈਂ ਜਿੰਨੇ ਕ੍ਰਾਈਮ ਦਾ ਤੇ ਕੋਈ ਧਰਮ ਹੀ ਨਹੀਂ ਮੋਸਟ ਸੈਕੂਲਰ ਮੈਨੂੰ ਲੱਗਦਾ ਇਹ ਤਾਂ ਧੰਦਾ ਹੈਗਾ ਜੀ ਇਹ ਇਹ ਜੀ ਬਈ ਤੇ ਬੰਦੇ ਦੀ ਇੰਟਰਵਿਊ ਕਾਲ ਹੈ ਹਿੰਦੂ ਵੀ ਸਿੱਖ ਵੀ ਮੁਸਲਮਾਨ ਅਸਾਈ ਕੋਈ ਵੀ ਹੋ ਸਕਦਾ ਹੈਗਾ ਐਸਾ ਸੇ ਇਹ ਤਾਂ ਨਹੀਂ ਕਿਤੇ ਵੀ ਬਾਹਰ ਲੈ ਰਹੇ ਹੋਗੇ ਆ ਜੀ ਆਪ ਦੇ ਹੋ ਕਿਹੜੇ ਦੇ ਨਾਲ ਕਿਹੜੇ ਦੇਖੋ ਜੀ ਮੈਂ ਇਹ ਪੰਜ ਮਹੀਨੇ ਮੈਨੂੰ ਤਕਰੀਬਨ ਇੱਥੇ ਹੋਏ ਹੈ ਜੀ ਜਿੰਨੇ ਕੇ ਹੀ ਫੜੇ ਨੇ ਬੰਦੇ 40 ਕਿਲੋ ਵਾਲੇ ਵੀ ਫੜੇ ਨੇ ਜਿੱਦਾਂ ਪਿੱਛੇ ਜੇ ਇਹਨਾਂ ਨੇ ਸੀਆਈ 1 500 ਗ੍ਰਾਮ ਵਾਲਾ ਵੀ ਫੜਿਆ ਹੈਗਾ 553 ਸੋਰੀ ਗ੍ਰਾਮ ਵਾਲਾ ਤੇ ਆ ਹੁਣ ਆ ਫੜੇ ਨੇ ਜਿੰਨੇ ਕਿ ਉਹ ਆਪਣੀ ਮਰਜ਼ੀ ਨਾਲ ਸਾਰੇ ਲੱਗੇ ਰਹੇ ਸਰ ਇਹ ਕੋਈ ਇਧਰ ਧਰਮਾ ਨਾਲ ਐਂਗਲ ਤੇ ਕਿਵੇਂ ਇਸੀ ਕਿੱਥੇ ਜਾ ਰਹੀ ਸੀ ਜੀ ਹਾਂ ਗੈਸਪਲੇਸ਼ਨ ਇਸ ਵੀਡੀਓ I think ਆਪਣੇ ਬਟਿੰਡੇ ਸਪਲਾਈ ਕਰਨਾ ਮੈਂ ਜਿੰਨਾ ਕਹਿ ਰਿਹਾ ਹਾਂ ਨਾ ਹੁਣ ਅਜੇ ਰਿਮਾਂਡ ਹੈ ਜੀ ਲੈ ਕੇ ਪਰ ਪਤਾ ਕਰਾਂਗੇ ਕਿ ਗਾਂ ਇਹਨਾਂ ਦੇ ਉਹ ਫਾਰਵਰਡ ਲੀਕੇਜ ਜਿਸ ਆਪਾਂ ਨੂੰ ਕਹਿੰਦੇ ਆ ਕਿਉਂਕਿ ਕਿਹੜੇ ਕਿਹੜੇ ਬੰਦੇ ਨੇ ਫਿਰ ਉਹ ਵੀ ਆਇਡੈਂਟੀਫਾਈ ਹੋ ਜਾਣਗੇ ਜਿਹੜੇ ਇਹਨਾਂ ਦਾ ਹੀ ਅੱਗੇ ਲੈ ਕੇ ਗਾਂ ਵੇਚਦੇ ਸੀ ਸਰ ਜਿਵੇਂ ਤੁਸੀਂ ਕਿਹਾ ਵੀ ਬਿਲਕੁਲ ਕੁਆਲਿਫਾਈਡ ਸੀਗਾ ਇਸ ਤੇ ਜੀ ਜੀ ਜਤਿੰਦਰ ਸਿੰਘ ਵੀ ਇਹ ਬੇਸਿਕ ਇਹ ਨਸ਼ੇ ਪੱਤੇ ਦਾ ਵੇਚਣ ਦਾ ਕੰਮ ਕਰ ਰਹੇ ਸੀਗੇ ਕੋਈ ਹੋਰ ਵੀ ਇਹਨਾਂ ਦੇ ਕੰਮ ਕੀਰਾਂ ਤੇ ਪੜਾਈ ਕਰਦਾ ਪਿਆ ਸੀ ਜਿੰਨਾ ਕਿ ਉਹਨੇ ਦੱਸਿਆ ਇੱਕ ਵਾਰ ਤਾਂ ਕਹਿੰਦਾ ਮੈਂ ਪੀ ਐਚ ਡੀ ਦਾ ਐਡਮਿਸ਼ਨ ਅਨਾਜੀ ਸੋ ਬਾਕੀ ਨਾਲ ਨਾਲ ਇਹ ਵੀ ਕਰੀ ਜਾ ਰਹੇ ਸੀ ਹੁਣ ਬਾਕੀ ਫਿਰ ਮੈਂ ਬੇਨਤੀ ਇਹ ਕਰਨਾ ਕਿ ਇਹ ਮੁੰਡਲੀ ਜਿਹੜੀ ਕਿ ਟਾਈਮ ਥੋੜਾ ਹੁੰਦਾ ਪ੍ਰੀਲੀਮੀਨਰੀ ਜਿਹੜੀ ਇੰਟਰੋਗੇਸ਼ਨ ਆ ਉਹਦੇ ਜੋ ਸਾਹਮਣੇ ਆਇਆ ਉਹ ਤੁਹਾਨੂੰ ਦੱਸਿਆ ਵੀ ਸਟੂਡੈਂਟ ਹੀ ਹੈ ਹਾਂ ਹੁਣ ਰਿਮਾਂਡ ਲੈ ਕੇ ਬਿਲਕੁਲ ਡਿਟੇਲ ਜਿਹੜੀ ਹੈਗੀ ਆ ਉਹ ਪਤਾ ਪੁੱਛੀ ਸੀ ਪਤਾ ਨਹੀਂ ਕਿ ਪੜਾ ਲਿਖਿਆ ਨਿਤੰਦਰੀ ਕੀ ਹੋ ਰਹੀ ਜੀ ਅਕਚੁਅਲੀ ਯੂ ਆਰ ਬਨਾਵ ਯੂਨੀਵਰਸਿਟੀ ਦਾ ਡਿਪਾਰਟਮੈਂਟ ਉਜਨੀਆ ਵੀ ਮਿਲ ਗਿਆ ਅੱਜ ਤਾਂ ਬੜਾ ਜਿਹੜੇ ਕੋਈ ਹੁੰਦਾ ਕੇ ਜਿਵੇਂ ਆ ਹਨਾ ਤੁਮ ਤਾਂ ਕੇ ਜਿਹੜੇ ਹੋਰ ਹੋਇਆ ਸੀ ਇਨਵੈਸਟੀਗੇਸ਼ਨ ਕਰਦੇ ਤਾਂ ਹੋ ਲੇਕਿਨ ਉਸ ਇਨਵੈਸਟੀਗੇਸ਼ਨ ਵਾਸਤੇ ਤਾਂ ਸਿਰਫ ਸਪੈਸ਼ਲ ਕਦੇ ਪ੍ਰੈਸ ਨੂੰ ਕਦੇ ਇਨਵਾਈਟ ਕੀਤਾ ਕਿ ਆਹ ਇਸ ਇਨਵੈਸਟੀਗੇਸ਼ਨ ਵਿਦਨ ਰਾਤ ਸਿਕਰਤਾ ਆਇਆ ਵੀ ਆਮ ਕਰੋ ਇਤਨਾ ਅਹਿਮ ਕਿ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਤੇ ਬੈਸਟ ਫਿਟਸ ਦਾਨੇ ਦੀ ਬੈਕਗਰਾਉਂਡ ਤੁਹਾਨੂੰ ਕੋ ਜੋ ਸਾਹਮਣੇ ਆਉਂਦਾ ਨਾ ਜੀ ਜਿਹੜੀ ਆਂਦੀ ਜਿਦਾ ਆਈਸਬਰਗ ਕਹਿੰਦੇ ਟਿਪ ਆਫ ਦੀ ਆਈਸਬਰਗ ਹੀ ਹੁੰਦੀ ਆ ਹੁਣ ਜੇ ਆ ਜੀ ਸਾਰੀ ਕੱਲੋ ਕੱਤੀ ਨਾਲੋ ਨਾਲ ਇਨਵੈਸਟੀਗੇਸ਼ਨ ਰਿਵੀਲ ਕਰੀ ਮੰਨ ਲਓ ਕਾਨਫਰੈਂਸ ਕਰਕੇ ਜਾਂ ਵੈਸੇ ਵੀ ਰਿਵੀਲ ਕਰੀ ਜਾ ਜਿਹੜਾ ਮੁਜਰਮ ਹੁੰਦਾ ਉਹਦੇ ਵੀ ਜਨਕੀ ਉਹ ਵੀ ਇਸ ਚੀਜ਼ਾਂ ਨੂੰ ਤਾਂ ਟੀਵੀ ਦੇਖਦਾ ਐ ਅਖਬਾਰ ਪੜ੍ਹਦਾ ਸੋ ਉਹ ਸਤਰਕ ਹੋ ਜਾਂਦਾ ਇਹ ਮੁਜਰਮ ਵੀ ਫੜਨਾ ਹੈ ਉਹਦਾ ਪਿੱਛਾ ਵੀ ਕਰਨਾ ਹੈ ਕਿਹੜਾ ਕਿਹੜਾ ਤੋ ਪਰ ਤਾਂ ਅਸੀਂ ਉਸ ਚੀਜ਼ ਨੂੰ ਬਾਲਾ ਜਿਵੇਂ ਕਿ ਇਹਦੇ ਜਨਗ ਜਾਹਰ ਨਹੀਂ ਕਰਦੇ ਜਿਹੜੇ ਹਾਂ ਮੌਕੇ ਤੇ ਫੜੇ ਗਏ ਹੈਗੇ ਉਹਦੀ ਤੇ ਅਸੀਂ ਡੈਫੀਨਿਟਲੀ ਕਰਦੇ ਬੜਾ ਲੱਗਾ ਜਤਿੰਦਰ ਜੀ ਕਿ ਹੋਰ ਵੀ ਜਤਿੰਦਰ ਵੀ ਹੈਗਾ ਜੀ ਇੱਕ ਜਿਹੜਾ ਦੂਸਰਾ ਵੀ ਹੈਗਾ ਕਿਹੜਾ ਵਿਨੋਦ ਵਿਨੋਦ ਹੈਗਾ ਵੀ ਹੈ ਹਾਂ ਜੀ ਹਾਂ ਜੀ ਠੀਕ ਹੈ ਬਾਕੀਆਂ ਦਾ ਜੇ ਪਤਾ ਕਰਨੇ ਆ ਕਿ ਕਿੰਨੇ ਇਹ ਦੇ ਵਿੱਚ ਜਿੰਨੇ ਦੱਸਿਆ ਨਾ ਕਿ ਮੈਂ ਐਮਐਸਸੀ ਕੀਤੀ ਹੈ ਪੀਜੀਡੀ ਐਡਮਿਸ਼ਨ ਲੈਣ ਦਾ ਆ ਦੂਜਾ ਕਹਿੰਦਾ ਉਹ ਆ ਸੂਪਰੀ ਇਹ ਕਹਾਣੀ ਹੈ ਇੱਕ ਤਾਂ ਜਿੰਨੂ ਕੀ ਕਹਿੰਦੇ ਆ ਮੇਨ ਆ ਜਿਹੜੇ ਆਪਾਂ ਕਹਿੰਦੇ ਜਿੰਨੂ ਆਪਾਂ ਇਹ ਥੋੜੀ ਚਿਰ ਪਹਿਲਾਂ ਹੀ ਆਇਆ ਬਾਹਰ ਆ ਕੇ ਤੇ ਫਿਰ ਮਹੀਨਾ ਤੋਂ ਉਹੀ ਹੋਏ ਤੇ ਫਿਰ ਆ ਕੇ ਫੇਰੇ ਕਰਨਾ ਪਿਆ ਅੱਜ ਜੀ ਠੀਕ ਹੈ ਥੈਂਕ ਯੂ